ਕਈ ਲੋਕ ਆਪਣੇ FASTag ਵਾਲਟ ਨੂੰ ਰੀਚਾਰਜ ਕਰਨਾ ਭੁੱਲ ਜਾਂਦੇ ਨੇ, ਜਿਸ ਕਾਰਨ ਉਹਨਾਂ ਨੂੰ ਦੁੱਗਣਾ ਟੋਲ ਅਦਾ ਕਰਨਾ ਪੈਂਦਾ ਹੈ। ਪਰ ਹੁਣ ਅਜਿਹਾ ਨਹੀਂ ਹੋਵੇਗਾ, ਕਿਉਂਕਿ RBI ਨੇ ਇਸ ਸਮੱਸਿਆ ਦਾ ਹੱਲ ਕਰ ਦਿੱਤਾ ਹੈ। ਹੁਣ ਜਿਵੇਂ ਹੀ ਤੁਹਾਡਾ FASTag ਵਾਲਟ ਵਿੱਚ ਬਕਾਇਆ ਨਿਰਧਾਰਤ ਸੀਮਾ ਤੋਂ ਘੱਟ ਹੋਵੇਗਾ, ਇਸ ਨੂੰ ਪੂਰਾ ਕਰਨ ਲਈ ਤੁਹਾਡੇ ਬੈਂਕ ਖਾਤੇ ਤੋਂ ਪੈਸੇ ਆਪਣੇ ਆਪ ਤੁਹਾਡੇ FASTag ਵਾਲਟ ਵਿੱਚ ਟ੍ਰਾਂਸਫਰ ਹੋ ਜਾਣਗੇ। ਇਸ ਨਾਲ ਤੁਹਾਨੂੰ ਆਪਣੇ FASTag ਵਾਲਟ ਨੂੰ ਵਾਰ-ਵਾਰ ਰੀਚਾਰਜ ਨਹੀਂ ਕਰਨਾ ਪਵੇਗਾ। ਹੁਣ FASTag ਅਤੇ NCMC ਨੂੰ ਇੱਕ ਮੈਂਡੇਟ ਫਰੇਮਵਰਕ ਵਿੱਚ ਸ਼ਾਮਲ ਕੀਤਾ ਗਿਆ ਹੈ, ਜਿਸ ਕਾਰਨ ਇਹ ਸਹੂਲਤ ਉਪਲਬਧ ਹੋ ਗਈ ਹੈ। ਇਸ ਦਾ ਮਤਲਬ ਹੈ ਕਿ ਹੁਣ FASTag ਅਤੇ National Common Mobility Card user ਨੂੰ ਇਹਨਾਂ ਦੋ ਪੇਮੈਂਟ ਯੰਤਰਾਂ 'ਚ ਵਾਰ-ਵਾਰ ਪੈਸੇ ਜਮ੍ਹਾਂ ਕਰਵਾਉਣ ਦੀ ਪਰੇਸ਼ਾਨੀ ਤੋਂ ਛੁਟਕਾਰਾ ਮਿਲੇਗਾ। ਨਾਲ ਹੀ FASTag ਵਿੱਚ ਆਟੋਮੈਟਿਕ ਪੈਸੇ ਪ੍ਰਾਪਤ ਕਰਨ ਦੀ ਸਹੂਲਤ ਹੈ, ਜਿਸ ਕਾਰਨ FASTag user ਆਪਣੇ ਵਾਲਟ 'ਚ ਮੈਨੂਅਲੀ ਪੈਸੇ ਜੋੜਨ ਦੀ ਪਰੇਸ਼ਾਨੀ ਤੋਂ ਮੁਕਤ ਹੋ ਗਏ ਨੇ। ਈ ਆਦੇਸ਼ ਫਰੇਮਵਰਕ ਨੂੰ ਸੋਧ ਕੇ RBI ਨੇ FASTag ਅਤੇ ਨੈਸ਼ਨਲ ਕਾਮਨ ਮੋਬਿਲਿਟੀ ਕਾਰਡ ਰਾਹੀਂ ਪੈਸੇ ਦੀ ਸਵੈਚਲਿਤ ਜਮ੍ਹਾਂ ਰਕਮ ਨੂੰ ਮਨਜ਼ੂਰੀ ਦਿੱਤੀ ਹੈ। ਇਹ ਇੱਕ ਕਿਸਮ ਦਾ ਸਟਿੱਕਰ ਜਾਂ ਟੈਗ ਹੈ, ਜਿਸ ਨੂੰ ਵਾਹਨਾਂ ਦੀ ਵਿੰਡ ਸਕਰੀਨ ਤੇ ਲਗਾਇਆ ਜਾਂਦਾ ਹੈ। ਇਹ ਰੇਡੀਓ ਫ੍ਰੀਕੁਐਂਸੀ ਆਈਡੈਂਟੀਫਿਕੇਸ਼ਨ ਜਾਂ RFID ਤਕਨੀਕ ਤੇ ਕੰਮ ਕਰਦਾ ਹੈ, ਜਿਸ ਰਾਹੀਂ ਟੋਲ ਪਲਾਜ਼ਾ ਤੇ ਲੱਗੇ ਕੈਮਰੇ ਦੇ ਸਟਿੱਕਰਾਂ ਦੇ ਬਾਰਕੋਡ ਨੂੰ ਸਕੈਨ ਕਰਕੇ FASTag ਵਾਲਟ ਤੋਂ ਟੋਲ ਫੀਸ ਆਪਣੇ ਆਪ ਕੱਟ ਲਈ ਜਾਵੇਗੀ। ਇਸ ਦੀ ਵਰਤੋਂ ਨਾਲ ਡਰਾਈਵਰ ਨੂੰ ਟੋਲ ਟੈਕਸ ਅਦਾ ਕਰਨ ਲਈ ਨਹੀਂ ਰੁਕਣਾ ਪਵੇਗਾ। ਇਸ ਨੂੰ ਸਾਲ 2019 ਵਿੱਚ ਲਿਆਂਦਾ ਗਿਆ ਸੀ। ਇਸ ਦਾ ਮਕਸਦ ਗਾਹਕਾਂ ਦੀ ਸੁਰੱਖਿਆ ਕਰਨਾ ਹੈ, ਨਾਲ ਹੀ ਗਾਹਕਾਂ ਨੂੰ ਉਹਨਾਂ ਦੇ ਖਾਤੇ ਵਿੱਚ ਆਉਣ ਵਾਲੇ ਡੈਬਿਟ ਬਾਰੇ ਵੀ ਜਾਣਕਾਰੀ ਪ੍ਰਦਾਨ ਕਰਨਾ ਹੈ। ਈ ਮੈਂਡੇਟ ਫਰੇਮਵਰਕ ਦੇ ਤਹਿਤ ਪੈਸੇ ਕਢਵਾਉਣ ਤੋਂ ਘੱਟੋ ਘੱਟ 24 ਘੰਟੇ ਪਹਿਲਾਂ ਗਾਹਕ ਨੂੰ ਸੂਚਿਤ ਕਰਨਾ ਜ਼ਰੂਰੀ ਹੈ। ਈ ਮੈਂਡੇਟ ਅਰਥਾਤ ਭੁਗਤਾਨ ਲਈ ਇਲੈਕਟ੍ਰੋਨਿਕ ਮਨਜ਼ੂਰੀ ਦੇ ਤਹਿਤ ਰੋਜ਼ਾਨਾ, ਹਫ਼ਤਾਵਾਰੀ, ਮਾਸਿਕ ਆਦਿ ਦੀਆਂ ਨਿਸ਼ਚਿਤ ਕਾਰਜਕਾਲ ਵਾਲੀਆਂ ਸਹੂਲਤਾਂ ਲਈ ਨਿਸ਼ਚਿਤ ਸਮੇਂ ਤੇ ਗਾਹਕ ਦੇ ਖਾਤੇ ਤੋਂ ਭੁਗਤਾਨ। ਇਸ ਵਿਧੀ ਲਈ ਉਪਭੋਗਤਾਵਾਂ ਨੂੰ ਈ ਆਦੇਸ਼ ਦੁਆਰਾ ਇੱਕ ਵਾਰ ਪੈਸੇ ਡੈਬਿਟ ਕਰਨ ਦੀ ਇਜਾਜ਼ਤ ਦੇਣੀ ਪੈਂਦੀ ਹੈ।